Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਬਹੁਤ ਹੀ ਵੱਡੀ ਭਾਰੀ ਸੇਲ ਲੈ ਕੇ ਹਾਜ਼ਰ ਹੈ ਤੁਹਾਡੇ ਵਾਸਤੇ। ਕਸਟਮਰਾਂ ਦਾ ਬਹੁਤ ਸਾਰਾ ਪਿਆਰ ਆ ਰਿਹਾ ਸੀਗਾ ਕਿ ਕੋਟ ਪੈਂਟਾਂ ਦੀ ਵੀਡੀਓ ਪਾਈ ਜਾਵੇ, ਪਰ ਇਸ ਵਾਰ ਲੱਗ ਚੁੱਕੀ ਹੈ ਬਹੁਤ ਹੀ ਭਾਰੀ ਸੇਲ। ਆ ਲਓ ਜੀ, 3 ਪੀਸ coatpant ਦੇ ਨਾਲ ਸ਼ਰਟ ਫ੍ਰੀ, ਬੋ ਫ੍ਰੀ। ਕਿੰਨੇ ਦਾ ਕਰਤਾ? 2400 ਦਾ ਵਿਕ ਰਿਹਾ, ਬਾਜ਼ਾਰ 'ਚ ਵਿਕ ਰਿਹਾ 2500 ਦਾ। ਆ ਲਓ ਜੀ, ਕੋਟ ਹੋਊਗਾ ਨਾਲ, ਨਾਲ ਹੋਊਗੀ ਬਾਸਕਟ, ਨਾਲ ਹੋਊਗੀ ਸ਼ਰਟ, ਨਾਲ ਹੋਊਗੀ ਬੋ, ਨਾਲ ਹੋਊਗੀ ਪੈਂਟ। ਕਿੰਨੇ ਦਾ? ਕੋਈ ਕਹਿੰਦਾ 2200 ਦਾ, ਕੋਈ ਕਹਿੰਦਾ 2400 ਦਾ, ਪਰ AK collection ਨੇ ਕਰਤਾ ਸਿਰਫ 599 ਰੁਪਏ, 599 ਰੁਪਏ। ਇਹਦੀ ਸਵਾਈ ਵੀ ਬਾਜ਼ਾਰ ਦੇ ਵਿੱਚ 1000 1000, 2-2000 ਰੁਪਏ ਸਲਾਈਆਂ ਲੈ ਰਹੇ ਨੇ ਕਸਟਮਰ ਤੋਂ, ਪਰ AK collection ਨੇ ਕਰਤਾ ਸਿਰਫ 599 ਰੁਪਏ 'ਚ ਪੂਰਾ ਕੋਟ ਪੈਂਟ 5 ਪੀਸ। ਆ ਲਓ ਜੀ, ਭਾਰੀ ਸੇਲ ਲੱਗ ਚੁੱਕੀ ਹੈ 5 ਪੀਸ ਕੋਟ ਪੈਂਟਾਂ ਦੀ। ਸਿਰਫ ਕਿੰਨੇ ਦਾ? 599, 599। AK collection, main ਬਾਜ਼ਾਰ ਕੁਰਾਲੀ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਪਹਿਲਾਂ ਆਓ ਤੇ ਪਹਿਲਾਂ ਪਾਓ, ਲਿਮਟਿਡ ਸਟਾਕ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਸ਼ਰਟ ਹੋਏਗੀ ਜੀ, ਬੋ ਹੋਏਗੀ ਜੀ, ਬਾਸਕਟ ਹੋਏਗੀ, ਬਲੇਜ਼ਰ ਹੋਏਗਾ, ਪੈਂਟ ਹੋਏਗੀ, ਪੰਜ ਚੀਜ਼ਾਂ ਮਿਲਣਗੀਆਂ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਕਲਰ ਵੀ ਲਿਮਟਿਡ ਨੇ, ਮਾਲ ਵੀ ਲਿਮਟਿਡ ਨੇ। ਪੰਜ ਕਲਰਾਂ ਦਾ ਚਾਰਟ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਮਹਿਰੂਨ ਕਲਰ, ਗ੍ਰੇ ਦੇ ਵਿੱਚ ਚੈੱਕ ਕਲਰ, ਕਾਫੀ ਦੇ ਵਿੱਚ ਚੈੱਕ ਕਲਰ। ਆ ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਸਟਾਕ ਆ ਚੁੱਕੇ ਨੇ। ਮਾਲ ਬਹੁਤ ਜ਼ਿਆਦਾ ਹੈ, ਪਰ ਜਲਦੀ ਜਲਦੀ ਪਹੁੰਚੋ। ਪਹਿਲਾਂ ਆਓ ਤੇ ਪਹਿਲਾਂ ਪਾਓ। ਬਹੁਤ ਹੀ ਪਿਆਰ ਮਿਲ ਰਿਹਾ ਕਸਟਮਰ ਦਾ ਸਾਨੂੰ, ਇਸ ਕਰਕੇ ਮਾਲ ਜਲਦੀ ਨਿਬੜ ਜਾਂਦਾ ਹੈ। ਇਸ ਕਰਕੇ ਜਿਹੜਾ ਬੰਦਾ ਪਹਿਲਾਂ ਆਂਦਾ ਤੇ ਪਹਿਲਾਂ ਪਾ ਲਓ, ਫੇਰ ਨਾ ਕਿਹੋ ਕਿ ਮਾਲ ਘਟ ਗਿਆ ਸੀਗਾ, ਵਿਕ ਗਿਆ ਸੀਗਾ। ਇਸ ਕਰਕੇ ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵੱਡੀ ਭਾਰੀ ਸੇਲ ਲੱਗ ਚੁੱਕੀ ਹੈ, ਸਿਰਫ 599, ਕੋਈ 2000 ਨਹੀਂ, ਕੋਈ 2500 ਨਹੀਂ, ਸਿਰਫ 599 ਰੁਪਏ ਦਾ 5 ਪੀਸ ਕੋਟ ਪੈਂਟਾਂ ਦੀ ਸੇਲ ਲੱਗ ਚੁੱਕੀ ਹੈ। ਇਹ ਦੁਨੀਆ ਦੀ ਸਭ ਤੋਂ ਸਸਤੀ ਦੁਕਾਨ ਹੈ, ਨਾ ਕਿਤੇ ਸੇਲ ਲੱਗੀ ਹੈ 599 ਚ ਕੋਟ ਪੈਂਟ ਦੀ, ਨਾ ਕਿਤੇ ਲੱਗਣੀ ਹੈ। ਇਹ ਪਹਿਲੀ ਸੇਲ, ਪਹਿਲਾ ਧਮਾਕਾ, ਪੂਰੇ ਪੰਜਾਬ ਦਾ, ਹਿੰਦੁਸਤਾਨ ਦਾ ਇੱਕੋ ਇੱਕ ਧਮਾਕਾ ਹੋਣਾ ਹੈ 599 ਚ 5 ਪੀਸ coatpant. ਜਲਦੀ ਆ ਜਾਓ। ਕੋਈ ਕਹਿੰਦਾ ਵੀਡੀਓ ਘੰਟਾ ਪਾਏ ਨੂੰ ਹੋਇਆ, 2 ਘੰਟੇ ਹੋਏ, 2 ਦਿਨ ਹੋਏ ਆ ਕਿ ਮਾਲ ਮੁੱਕ ਗਿਆ, ਪਰ ਮਾਲ ਦੀ ਖਪਤ ਇੰਨੀ ਜ਼ਿਆਦਾ ਹੋਈ ਵੀ ਮੇਰੇ ਜਿੰਨੇ ਵੀ ਮੇਰੇ ਚੈਨਲ ਵਾਲੇ ਸਬਸਕ੍ਰਾਈਬਰ ਭਰਾ ਨੇ, ਸਭ ਦਾ ਸਪੋਰਟ ਬਹੁਤ ਜ਼ਿਆਦਾ ਹੈ। ਇਸ ਕਰਕੇ ਜਲਦੀ ਜਲਦੀ ਆਓ ਤੇ ਪਹਿਲਾਂ ਆਓ ਤੇ ਪਹਿਲਾਂ ਪਾਓ। AK collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਕਿਸੇ ਨੂੰ ਫੋਨ ਕਰਨ ਦੀ ਵੈਸੇ ਤਾਂ ਲੋੜ ਹੈ ਨਹੀਂ, ਪਰ ਜੇ ਕੁਝ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ, ਤਾਂ ਕਿ ਤੁਹਾਡਾ ਫਾਇਦਾ ਹੋ ਸਕੇ। ਪਰ ਜਲਦੀ ਜਲਦੀ ਵਿਜ਼ਿਟ ਕਰੋ ਤਾਂ ਕਿ ਤੁਹਾਡੇ ਮਨ ਦੀ ਸੰਤੁਸ਼ਟੀ ਹੋ ਜਾਵੇ। ਕੋਈ ਪਰਸਨ ਆਨਲਾਈਨ ਮੰਗਾਉਣਾ ਚਾਹੁੰਦਾ, ਆਨਲਾਈਨ ਵੀ ਹੋ ਜਾਏਗਾ। ਆਹ ਜਿੰਨੇ ਵੀ ਤੁਹਾਨੂੰ ਕੋਟ ਪੈਂਟ ਦਿਖਾ ਚੁੱਕੇ ਨੇ ਆਪਾਂ, ਇਸ ਕਰਕੇ ਮੈਂ ਤਾਂ ਹੀ ਕਹਿੰਦਾ ਵੀਡੀਓ ਸਕਿਪ ਨਾ ਕਰੋ। ਇਹ ਜਿੰਨੇ ਵੀ ਤੁਹਾਨੂੰ ਆਪਾਂ ਕੋਟ ਪੈਂਟ ਦਿਖਾਏ ਨੇ ਸਾਰੇ, ਇਹ ਸਿਰਫ 2 ਸਾਲ ਤੋਂ ਲੈ ਕੇ 14 ਸਾਲ ਦੇ ਬੱਚਿਆਂ ਦਾ ਸਾਈਜ਼ ਹੈ। ਇਹਦੇ ਵਿੱਚ ਪੰਜ ਛੇ ਰੰਗ ਨੇ, ਤੁਹਾਨੂੰ ਸਾਰੇ ਰੰਗ ਆਪਾਂ ਦਿਖਾ ਚੁੱਕੇ ਨੇ ਵੀਡੀਓ ਦੇ ਵਿੱਚ। ਇਹਦਾ ਰੇਟ ਰਹੇਗਾ ਕੋਈ 2400 ਨਹੀਂ, ਕੋਈ 2500 ਨਹੀਂ, ਸਿਰਫ 599, 599। AK collection ਤੇ ਲੱਗ ਚੁੱਕੀ ਹੈ 2 ਸਾਲ ਤੋਂ ਲੈ ਕੇ 14 ਸਾਲ ਦੇ ਬੱਚਿਆਂ ਦੀ ਭਾਰੀ ਸੇਲ, ਸਿਰਫ 599, 599।
ਕੋਈ 2000 ਨਹੀਂ, ਕੋਈ 2500 ਨਹੀਂ, ਸਿਰਫ 599। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਕਸਟਮਰਾਂ ਦਾ ਹੋਰਾਂ ਦਾ ਵੀ ਵੱਧ ਤੋਂ ਵੱਧ ਫਾਇਦਾ ਹੋ ਸਕੇ। ਪਰ ਜਿਹੜਾ ਚਾਹੁੰਦਾ ਜਲਦੀ ਤੋਂ ਜਲਦੀ ਆਓ। ਇੱਕ ਹੋਰ ਮੈਂ ਅਨਾਉਂਸਮੈਂਟ ਦੱਸਣਾ ਚਾਹੁੰਦਾ ਕਸਟਮਰਾਂ ਨੂੰ, ਵੈਲਵਟ ਦਾ ਸੂਟ ਜਿਹੜਾ ਸੀਗਾ ਆਪਣਾ 1450 ਵਾਲਾ, ਬਹੁਤ ਹੀ ਭਾਰੀ ਮਾਲ ਆ ਚੁੱਕਿਆ, ਦੁਬਾਰਾ ਫੇਰ ਰੀਸਟਾਕ ਹੋਇਆ। ਇਹਦੀ ਪਰਸੋਂ ਵੀਡੀਓ ਪਾਈ ਸੀਗੀ, ਕੱਲ ਨਾਲ ਦੀ ਨਾਲ ਸਾਰਾ ਮਾਲ ਖਤਮ ਹੋ ਗਿਆ। ਇਸ ਕਰਕੇ ਇਹਦਾ ਜਿੰਨਾ ਵੀ ਮਾਲ ਆਇਆ ਸੀਗਾ ਸਾਰਾ ਕਲੀਅਰ ਹੋ ਗਿਆ। ਪਰ ਹੁਣ ਇਹ ਦੁਬਾਰਾ ਸਟਾਕ ਲਿਆਂਦਾ, ਇਹਦਾ ਰੇਟ ਹੋ ਗਿਆ 450। ਪਹਿਲਾਂ ਸੀਗਾ 400, ਹੁਣ ਹੋ ਗਿਆ 450। ਸਾਰੇ ਕਸਟਮਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਆਂਦਾ ਪਹਿਲਾਂ ਲੈ ਜਾਓ, ਫੇਰ ਨਾ ਕਿ ਉਹ ਰੇਟ ਵੱਧ ਗਏ, ਕਿਉਂਕਿ ਹੁਣ ਜਿਉਂ ਜਿਉਂ ਠੰਡ ਵਧੀ ਜਾਣੀ, ਵੈਲਵਟ ਦਾ ਰੇਟ ਵਧੀ ਜਾਣਾ। ਅੱਜ ਰੇਟ 40 ਰੁਪਏ ਕਿਲੋ ਵੈਲਵਟ ਤੇਜ਼ ਹੋ ਗਈ ਹੈ, ਇਸ ਕਰਕੇ ਰੇਟ ਇਹਦਾ ਹੋ ਗਿਆ 450। ਅੱਜ ਨਿਊ ਸਟਾਕ ਆਇਆ, ਨਿਊ ਰੇਟ ਨਿਕਲਿਆ।